ਤਾਂ ਪਹਿਲਾਂ ਬਾਬੇ ਉਹ ਬਾਹਲੇ ਟਾਈਮ ਦਾ ਸੋਚਿਆ ਸੀ ਗੋਆ, ਮਸਾਂ ਆਇਆ ਮੈਂ ਤਾਂ ਨਹੀਂ ਉੱਠਦਾ। ਆਂਦੀ ਵੀ ਗਲਾ ਦਾ ਸੋਚਿਆ ਸੀ, ਹੁਣ ਪਹੁੰਚਿਆ ਗੋਆ ਬੀਚ ਤੇ। ਉਹ ਦੇਖੋ ਕੈ ਸਾਲ ਲੱਗ ਗਏ। ਤੇ ਬਹਿ ਗਏ ਆਪਾਂ ਬਈ ਹੁਣ ਸੀਟ ਤੇ ਆਪਦੀ ਤੇ। ਬਸ 5-10 ਮਿੰਟਾਂ ਨੂੰ ਇਹਨੇ ਉੱਠ ਪੈਣਾ ਨੇ। ਇਹ ਮਛੁਆਰੇ ਨੇ, ਇਹ ਸਮੁੰਦਰ ਦੇ ਵਿੱਚੋਂ ਲੱਭ ਕੇ ਲਿਆਉਂਦੇ ਆ। ਆਹ ਨਵੀਂ ਚੱਕੀ ਕਰਦਾ, ਨਵੀਂ ਚੱਕੀ ਓਏ। ਆਹ ਓਏ, ਆਹ ਮੱਛੀਆਂ ਨੇ। ਸਮੁੰਦਰ 'ਚ ਆਪਾਂ ਵਾਟਰ ਐਕਟੀਵਿਟੀ ਕਰ ਸਕਦੇ, ਜਿੱਦਾਂ ਸਕੂਟਰ ਚੱਲ ਰਿਹਾ, ਉਹ ਦੇਖ ਰਹੇ ਹੋ ਤੁਸੀਂ, ਪੈਰਾਗਲਾਈਡਿੰਗ ਹੋ ਰਹੀ ਆ ਉਹਦੇ। ਸ਼ਾਮ ਹੋ ਗਈ ਆ ਬਾਈ। ਆ ਵੀ ਇੱਕ ਗੈਸਟ ਹਾਊਸ ਆ, ਮੈਂ ਕਿਹਾ ਲੋਕਾਂ ਦੇ ਘਰਾਂ 'ਚ ਗੈਸਟ ਹਾਊਸ ਬਣ ਜਾਂਦੇ ਆ। ਤੇ ਵੱਧ ਮਤਲਬ ਇੱਧਰ ਅੰਗਰੇਜ਼ ਅੰਗਰੂਜ਼ ਹੀ ਆਉਂਦੇ ਨੇ। ਸਵਾਗਤ ਆ ਬਈ ਨਵੇਂ ਬਲੌਗ 'ਚ। ਤੇ ਤੁਹਾਨੂੰ ਜਿਵੇਂ ਪਤਾ ਹੀ ਆ, ਆਪਣਾ ਗੋਆ ਟ੍ਰਿਪ ਚੱਲ ਰਿਹਾ। ਆਹਮਣੋ ਸਾਹਮਣੇ ਸੀਟਾਂ ਨੇ ਆਪਣੀਆਂ, ਪੂਰੀ ਗੱਲਬਾਤ ਆ ਯਾਰ। ਇੱਧਰ ਦੇਖੋ, ਮਤਲਬ ਨਾਨ ਏਸੀ ਕਰਾਈ ਆਪਾਂ ਇੱਦਾਂ। ਬੱਸ ਆਪਣੀ ਚੱਲ ਪਈ ਹੁਣ, ਪੈਨੇ ਆ ਪਰਦੇ ਪੁਰਦੇ ਲਾ ਕੇ ਨਜ਼ਾਰੇ ਨਾਲ। ਘੈਂਟ ਗੱਲਬਾਤ ਆ ਬਈ ਬੱਸ ਜੀ ਵੀ। ਲਾ ਲਓ ਪਰਦੇ ਆਪਦੇ ਆਪਦੇ ਬਾਈ, ਆਪਣੇ ਪਰਦੇ ਲਾ ਲਏ ਬਈ ਆਪਾਂ ਤੇ ਆਰਾਮ ਨਾਲ ਸੌਂਦੇ ਆ। ਦੇਖੋ, ਪੈ ਗਏ ਹੁਣ ਆਪਾਂ, ਗੋਆ ਜਾ ਕੇ ਉੱਠਾਂਗੇ ਹੁਣ ਤਾਂ। ਖਾਣਾ ਖੂਣਾ ਖਾ ਕੇ ਆ ਗਿਆ ਤੇ ਹੁਣ ਲੱਗੀ ਆ ਬੱਸ ਚੱਲਣ, ਲੱਗਿਆ ਸੌਣ ਤੇ ਤੁਹਾਨੂੰ ਸਵੇਰੇ ਮਿਲਾਂਗੇ ਆਪਾਂ। ਸਵਾਗਤ ਆ ਬਈ ਨਵੇਂ ਬਲੌਗ 'ਚ। ਤੇ ਆਪਾਂ ਮਾਪਸਾ ਬੱਸ ਸਟੈਂਡ ਗੋਆ ਪਹੁੰਚ ਗਏ ਆ। ਤੇ ਆਪਾਂ ਨੂੰ ਲਾਤਾ ਸੀ ਇਹਨੇ ਸਹੀ 7 ਵਜੇ ਲਾਤਾ। ਤੇ ਇਹ ਤੋਂ ਬਾਅਦ ਹੁਣ ਆਪਾਂ ਚੱਲਦੇ ਆ ਜਾਂ ਬਾਗਾ ਬੀਚ ਤੇ ਚੱਲਦੇ ਆ ਜਾਂ ਕਿਤੇ ਹੋਰ ਜਾ ਕੇ ਰੂਮ ਪਤਾ ਕਰਦੇ ਆ। ਤੇ ਰਾਤ ਦੀ ਹਾਲਤ ਐਦਾਂ ਦੀ ਹੋਈ ਪਈ ਆ ਸਾਡੀ।
उधर दो बीच मिलेंगे तुमको।
ਅੱਛਾ।
बागा, कलंगुट तुम चल के जा सकते हैं।
ਆਹ ਲੋਕਾਂ ਦੇ ਘਰ ਨੇ ਗੋਆ 'ਚ, ਮਤਲਬ ਘਰ ਵੀ ਨੇ ਵਿੱਚ ਹੀ, ਮਤਲਬ ਦੁਕਾਨਾਂ ਖੋਲ੍ਹੀ ਬੈਠੇ ਨੇ, ਇਦਾਂ ਦਾ ਮਾਹੌਲ ਆ ਇੱਥੇ। ਦੇਖੋ, ਨਾਰੀਅਲ ਤਾਂ ਹਰੇਕ ਘਰੇ ਮਿਲ ਜਾਣਗੇ, ਉਹ ਨਾਰੀਅਲ ਨਾਰੀਅਲ ਹੀ ਨੇ। ਕੋਈ ਗੱਲ ਨਾ ਬਾਈ, ਜਦੋਂ ਆਪਾਂ ਘਰੋਂ ਨਿਕਲਦੇ ਤਾਂ ਬੰਦੇ ਘੈਂਟ ਹੀ ਮਿਲਦੇ ਆ। ਬਾਈ ਆਟੋ ਵਾਲਾ ਪੂਰਾ ਘੈਂਟ ਮਿਲ ਗਿਆ, ਇਹਨੇ ਸਾਨੂੰ ਸਾਰਾ ਦੱਸਤਾ ਇੱਥੋਂ ਵਾਲਾ ਤੇ ਆਪਦਾ ਨੰਬਰ ਦਿੱਤਾ, ਕਹਿੰਦਾ ਮੈਨੂੰ ਫੋਨ ਕਰ ਦਿਆ ਕਰੋ ਕਦੇ ਵੀ ਲੋੜ ਹੋਈ। ਤੇ ਆਹ ਹੋਟਲ 'ਚ ਛੱਡ ਕੇ ਗਿਆ, ਆਪਾਂ ਇੱਥੇ ਪਤਾ ਕਰਦੇ ਆ। ਤੇ ਰੂਮ ਮਿਲ ਗਿਆ ਆਪਾਂ ਨੂੰ, ਤੇ ਰੂਮ ਆਪਾਂ ਨੂੰ ਮਿਲਿਆ ਬਾਈ 1500 ਦਾ। ਤੇ ਹੁਣ ਰੂਮ 'ਚ ਚੱਲਦੇ ਆ। ਆਹ ਰੂਮ ਆ ਆਪਣਾ ਬਾਈ, ਦੇਖੋ ਤੁਸੀਂ, ਸਾਰੀ ਸਹੂਲਤ ਦਿੱਤੀ ਆ ਰੂਮ 'ਚ। ਤੇ ਇਹਨਾਂ ਨੇ ਫਰਿੱਜ ਵੀ ਦਿੱਤੀ ਸੀ ਆ। ਤੇ ਆਪਾਂ ਬਾਲਕਨੀ ਚੱਲਦੇ ਆ। ਇੱਧਰ ਲੋਕਾਂ ਦੇ ਘਰ ਨੇ ਦੇਖੋ, ਉਹ ਸਾਹਮਣੇ ਬੀਚ ਆ, ਉਧਰ ਚੱਲਦੇ ਆ। ਉਹ ਪਹੁੰਚ ਗਏ ਬੀਚ ਤੇ, ਸਮੁੰਦਰ ਸੱਦੀ ਜਾਂਦਾ ਸਾਨੂੰ।
ਕਿਹੜੀ ਬੀਚ ਆ?
ਜੀਤੇ, ਕਿਹੜੀ ਬੀਚ ਆ?
सो फाइनली आज हम पहुंच गए हैं बागा बीच। उसके बाद उधर जो भी इसके आसपास की बीचेस हैं, उधर घूमेंगे।
ਓ ਮੈਂ ਤਾਂ ਪਹਿਲਾਂ ਬਾਬੇ ਉਹ ਬਾਹਲੇ ਟਾਈਮ ਦਾ ਸੋਚਿਆ ਸੀ ਗੋਆ, ਮਸਾਂ ਆਇਆ ਮੈਂ ਤਾਂ ਨਹੀਂ ਉੱਠਦਾ। ਆਂਦੀ ਵੀ ਗਲਾ ਦਾ ਸੋਚਿਆ ਸੀ, ਹੁਣ ਪਹੁੰਚਿਆ ਗੋਆ ਬੀਚ ਤੇ। ਉਹ ਦੇਖੋ ਕੈ ਸਾਲ ਲੱਗ ਗਏ। ਇੱਧਰ ਪਹਾੜ ਆਹ ਦੇਖੋ, ਲਹਿਰਾਂ ਮਾਰ ਲਹਿਰਾਂ, ਮੌਸਮ ਪੂਰਾ ਘੈਂਟ ਆ।
ਮਤਲਬ ਸਮੁੰਦਰ ਆ ਬਾਈ ਪੂਰੇ, ਮਤਲਬ ਛੱਲਾਂ ਛੁੱਲਾਂ ਮਾਰ ਰਿਹਾ, ਉਧਰ ਪਹਾੜ ਆ। ਮਤਲਬ ਇਹ ਇੱਕ ਬੀਚ ਹੈ ਜਿੱਥੇ ਅਸੀਂ ਹੋਟਲ ਲੈਤਾ ਉਹਦੇ ਕੋਲ ਹੀ ਆ। ਐਦਾਂ ਹੀ ਆਇਆ ਇੱਥੇ ਅਸੀਂ, ਮਤਲਬ ਇਹ ਵਧੀਆ ਬੀਚ ਚੱਲਾਂਗੇ। ਆ ਇੱਧਰ ਕਹਿੰਦੇ ਵਾਹੀ ਕਰ ਰਹੇ ਆ, ਨਹਾ ਰਹੇ ਆ। ਉਹ ਕਿਸ਼ਤੀਆਂ ਕੁਸ਼ਤੀਆਂ ਖੜੀਆਂ ਬਾਬਿਓ। ਤੇ ਮਤਲਬ ਇਦਾਂ ਦੀ ਮਤਲਬ ਆਹ ਦੇਖੋ ਇੱਧਰ ਮਤਲਬ ਰੈਸਟ ਵਾਸਤੇ, ਸਨ ਵਾਸ ਲੈਣ ਵਾਸਤੇ ਵੱਧ ਮਤਲਬ ਫੋਰਨਰ ਹੀ ਵੱਧ ਆਉਂਦੇ ਆ ਇੱਥੇ। ਘੈਂਟ ਗੱਲਬਾਤ ਹੈ ਮਤਲਬ। ਇਹ ਹੁਣ ਬਾਗਾ ਬੀਚ ਤੇ ਆਪਾਂ ਗੋਆ ਦੇ। ਇਹ ਤੋਂ ਬਾਅਦ ਹੋਰ ਦੇਖਦੇ ਆ ਕਿੱਥੇ ਕਿੱਥੇ ਜਾਂਦੇ ਆ, ਆਪਾਂ ਤੁਹਾਨੂੰ ਦੱਸਾਂਗੇ। ਬੀਚ ਤੋਂ ਹੁਣ ਆਪਾਂ ਆ ਗਏ ਆ ਤੇ ਰੂਮ 'ਚ ਚੱਲਦੇ ਆ। ਤੇ ਮਤਲਬ ਇੱਥੇ ਨਾ ਪਾਣੀ ਮਹਿੰਗਾ ਤੇ ਬੀਅਰ ਬੂਰ ਵਗੈਰਾ ਸਸਤੀ ਆ। ਤੇ ਮਤਲਬ ਠੇਕੇ ਮਤਲਬ ਥਾਂ ਥਾਂ ਤੇ ਹਰੇਕ ਦੁਕਾਨ ਤੇ ਬੰਦਾ ਰੱਖੀ ਫਿਰਦਾ ਬੀਅਰ ਬੂਰ। ਹੁਣ ਪਿੱਛੇ ਇੱਕ ਇੱਕ ਹੀ ਰੋਡ ਤੇ ਤਿੰਨ ਚਾਰ ਦੁਕਾਨਾਂ ਆ ਗਈਆਂ। ਲੈ ਲਾ ਲੈ ਲਾ। ਜਿਵੇਂ ਆਹ ਦੁਕਾਨ ਆ, ਇੱਥੇ ਵੀ ਮਤਲਬ ਬੀਅਰ ਸ਼ਾਪ ਹੀ ਆ, ਮਤਲਬ ਦੇਖੋ ਡਰਿੰਕ ਡਰੁੰਕ ਵਗੈਰਾ ਹੀ ਪਈ ਆ। ਇੱਥੋਂ ਆਪਾਂ ਬ੍ਰੈਡ ਆਮਲੇਟ ਬਣਾ ਲਿਆ ਤੇ ਰੂਮ 'ਚ ਜਾ ਕੇ ਖਾਂਦੇ ਆ। ਫਿਰ ਨਹਾ ਨੂਹ ਕੇ ਤਿਆਰ ਤਿਉਰ ਹੋ ਕੇ ਫਿਰ ਘੁੰਮਦੇ ਆ। ਤੇ ਦੁਪਹਿਰ ਦੇ 3 ਵੱਜ ਗਿਆ ਤੇ ਆਪਾਂ ਨਹਾ ਨੂਹ ਕੇ ਦੁਬਾਰਾ ਫਿਰ ਆ ਗਏ ਆ। ਹੁਣ ਇੱਧਰਲੀ ਮਾਰਕੀਟ ਆਪਾਂ ਚੱਲਦੇ ਆ। ਤੇ ਆਹ ਪੂਰੀ ਮਾਰਕੀਟ ਆ ਮਤਲਬ ਬਾਗਾ ਬੀਚ ਕੋਲ। ਤੇ ਹੁਣ ਆਪਾਂ ਚੱਲਦੇ ਆ, ਮਤਲਬ ਘੁੰਮਦੇ ਆ ਹੋਰ। ਘੈਂਟ ਆ ਗੱਲਬਾਤ ਹੈ। ਜ਼ਿਆਦਾਤਰ ਮਤਲਬ ਪੱਬ ਬਾਰ ਵਗੈਰਾ ਹੀ ਆ ਇੱਥੇ। ਸਮੁੰਦਰ ਦੇ ਕਿਨਾਰੇ ਵੀ ਉਹੀ ਆ। ਤੇ ਹੁਣ ਬੀਚ ਤੇ ਮਤਲਬ ਕਰਾਊਡ ਪੂਰਾ ਫੁੱਲ ਹੋ ਗਿਆ। ਦੇਖੋ ਸ਼ਾਮ ਦਾ ਟਾਈਮ ਆ ਤਾਂ ਕਰਕੇ ਕਰਾਊਡ ਹੋ ਗਿਆ। ਇੱਧਰ ਨਵੀਂ ਹੁਣੀ ਦੇ ਦੇਗਾ।
ਮਾਹੌਲ ਹੈ ਬਾਈ, ਇੱਕ ਨੰਬਰ।
ਤੇ ਮਾਹੌਲ ਪੂਰਾ ਘੈਂਟ ਹੋ ਗਿਆ, ਕਰਾਊਡ ਉਹਦਾ ਹੋ ਗਿਆ। ਸਮੁੰਦਰ 'ਚ ਆਪਾਂ ਵਾਟਰ ਐਕਟੀਵਿਟੀ ਕਰ ਸਕਦੇ, ਜਿੱਦਾਂ ਸਕੂਟਰ ਚੱਲ ਰਿਹਾ, ਉਹ ਦੇਖ ਰਹੇ ਹੋ ਤੁਸੀਂ, ਪੈਰਾਗਲਾਈਡਿੰਗ ਹੋ ਰਹੀ ਆ ਉਹਦੇ, ਉਹ ਦੇਖੋ। ਇੱਧਰ ਆ ਗਿਆ ਸਮੁੰਦਰ 'ਚ, ਚੱਕ ਦਿਆਂਗੇ। ਸਨਸੈਟ ਹੋ ਰੱਖਿਆ ਬਾਈ ਹੁਣ। ਬਹਿ ਗਏ ਬਾਬੇ, ਉਹ ਆਰਡਰ ਊਡਰ ਕਰਦੇ ਆ, ਮਤਲਬ ਇੱਥੇ ਬਹਿੰਦੇ ਆ ਦੇ ਤੇ ਬੀਚ ਦਾ ਨਜ਼ਾਰਾ ਲੈ ਰਹੇ ਆ ਪੂਰਾ।
ਸੋਨੂ।
ਚੰਡੀਗੜ੍ਹ
ਬਾਈ ਬਲਜੀਤਾ।
ਸਾਰੇ ਕਲੱਬ ਨੇ ਵੀਰੇ ਆ ਜਿਹੜੇ ਦੇਖ ਸਕਦੇ ਹੋ ਤੁਸੀਂ, ਸਾਰੇ ਕਲੱਬ ਨੇ ਇਹ। ਮਤਲਬ ਇੱਥੇ ਸਮਾਨ ਥੋੜਾ ਜਿਹਾ ਮਹਿੰਗਾ ਕਿਉਂਕਿ ਸਮੁੰਦਰ ਦੇ ਬੀਚ ਦੇ ਨੇੜੇ ਕਲੱਬ ਨੇ ਨਾ, ਉਹਦੇ ਕਰਕੇ। ਵਾਹ ਫਰੈਸ਼ ਫਿਸ਼ ਬਈ ਫੜੇ ਆ, ਦੇਖ ਜਾਲ ਕਿੱਡਾ ਲਾ ਕੇ ਫੜਦੇ ਆ ਇਹ ਮੱਛੀਆਂ। ਆਹ ਮੱਛੀਆਂ ਨੇ ਇੱਧਰ, ਇਹ ਜਾਲ ਕਿੱਡਾ ਵੱਡਾ ਜਾਲ ਲਾ ਕੇ ਫੜਦੇ ਨੇ ਇਹ। ਇਹ ਮਛੁਆਰੇ ਨੇ, ਇਹ ਸਮੁੰਦਰ ਦੇ ਵਿੱਚੋਂ ਲੱਭ ਕੇ ਲਿਆਉਂਦੇ ਆ। ਆਹ ਇਹ ਨਵੀਂ ਚੱਕੀ ਫਿਰਦਾ, ਨਵੀਂ ਚੱਕੀ ਓਏ। ਆਹ ਓਏ, ਆਹ ਇਹ ਮੱਛੀਆਂ ਨੇ ਕੱਢੀ ਜਾਂਦੇ ਬਈ, ਦੇਖੋ ਐ ਫੜ ਕੇ ਕੱਢਦੇ ਆ, ਇਹ ਫੜ ਲਈ, ਕੱਢ ਲਈ, ਚੱਕ ਛੱਡਤੀ। ਇਧਰ ਭਰੀ ਜਾਂਦਾ ਢੋਲ, ਉਹ ਟੋਕਰੀ ਦੇਖੋ ਹੁਣ ਦੇਖੋ। ਮਤਲਬ ਪੱਬ ਨੇ ਛੋਟੇ ਛੋਟੇ ਮਤਲਬ ਬੀਚ ਤੇ ਹੀ।
ਮਤਲਬ ਜਿਹੜੀ ਆ ਰੇਤ ਆ ਬਾਈ ਹਨਾ, ਮਤਲਬ ਤੁਰਨਾ ਤੇ ਔਖਾ, ਮਤਲਬ ਥੱਲੇ ਨੂੰ ਖਿੱਚਦੀ ਆ, ਧੱਸਦੀ ਆ ਇਹ। ਬਾਕੀ ਮਾਹੌਲ ਤੁਸੀਂ ਆਪ ਹੀ ਦੇਖੋ। ਮਤਲਬ ਸ਼ਾਮ ਹੋ ਗਈ ਬਾਈ ਹੁਣ, ਬੀਚ ਤੇ ਮਤਲਬ ਰਹਿਣ ਨਹੀਂ ਦਿੰਦੇ ਪੁਲਿਸ ਵਾਲੇ। ਮਤਲਬ ਨਾਈਟ ਮਸ਼ਹੂਰ ਆ ਇੱਥੋਂ ਦੀ ਬਾਗਾ ਬੀਚ ਦੀ। ਇਹ ਕਲੱਬ ਨੇ, ਸਾਰੇ ਕਲੱਬ ਨੇ। ਆਹ ਮਤਲਬ ਇਹ ਬਾਈ ਮਾਰਕੀਟ ਆ ਮਤਲਬ ਲੋਕਲੀ ਇੱਧਰ ਵੀ, ਤੇ ਮਤਲਬ ਘਰਾਂ 'ਚ ਹੀ ਬਣਾਈ ਫਿਰਦੇ ਆ। ਥੱਲੇ ਮਤਲਬ ਖਾਣ ਪੀਣ ਦਾ ਸਮਾਨ ਦੇ ਉੱਪਰ ਆ, ਮਤਲਬ ਲੋਕਲ ਲੋਕ ਇੱਥੋਂ ਦੇ ਰਹਿੰਦੇ ਆ। ਲੋਕਲ ਇੱਥੋਂ ਦਾ ਫੂਡ ਕਿਵੇਂ ਕੇਕੜਾ ਹੋਇਆ, ਮੱਛੀ ਫਰਾਈ, ਕਾਫੀ ਚੀਜ਼ਾਂ ਨੇ। ਇਹ ਆਪਾਂ ਸਾਊਥ ਗੋਆ ਘੁੰਮ ਰਹੇ ਹਾਂ ਜੀ। ਵੀ ਢਾਬਾ ਇੱਥੇ ਪਤਾ ਕਰਦੇ ਹਾਂ ਕੁਛ ਖਾਣ ਪੀਣ ਨੂੰ, ਚੱਲਦੇ ਆ ਅੰਦਰ ਨੂੰ। ਭਾਜੀ ਖੜੇ ਨੇ, ਪੰਜਾਬ ਦਾ ਨਾਂ ਸੁਣ ਕੇ ਅਸੀਂ ਆ ਗਏ ਤਾਂ ਹੀ ਪਤਾ ਕਰਦੇ ਆ। ਜਿਹੜੇ ਉਰੇ ਬਾਈ ਨਾ ਪੱਬ ਪੁੱਬ ਨੇ, ਮਤਲਬ ਸਕੈਮ ਚੱਲਦਾ, ਮਤਲਬ ਦੇਖ ਕੇ ਪੱਬ ਪੁੱਬ 'ਚ ਵੀ ਐਂਟਰੀ ਕਰਿਆ ਕਰੋ, ਬਹੁਤ ਸਕੈਮ ਹੁੰਦਾ ਉਰੇ। ਕਾਰਡ ਮਿਲ ਗਿਆ ਬਾਈ ਤੇ ਪੱਬ ਚੱਲੇ ਆ। ਆ ਫਸਟ ਵਾਲਾ ਪੱਬ ਹੀ ਆ ਇਹ। ਮਤਲਬ ਜਿਹੜੇ ਹੋਟਲ 'ਚ ਰੁਕੇ ਹੋਏ ਆ ਉਹਨਾਂ ਵੱਲੋਂ ਹੀ ਆ, ਪੱਬ ਦੀ ਐਂਟਰੀ ਫ੍ਰੀ ਆ। ਅੰਦਰ ਤੁਸੀਂ ਜੋ ਮਰਜ਼ੀ ਖਾ ਪੀ ਸਕਦੇ ਹੋ, ਤੁਹਾਨੂੰ ਪਤਾ ਹੀ ਹੁੰਦਾ। ਅੰਦਰ ਚੱਲਦੇ ਆ ਨੂੰ ਹੋਰ ਕਿਸੇ ਬੀਚ ਤੇ ਚੱਲਾਂਗੇ ਆਪਾਂ, ਸਕੂਟਰੀ ਰੈਂਟ ਤੇ ਲੈ ਕੇ। ਹੁਣ ਆਪਾਂ ਰੂਮ 'ਚ ਚੱਲਦੇ ਆ ਤੇ ਜਾ ਕੇ ਸੌਂਦੇ ਆ। ਤੇ ਕੱਲ ਆਪਾਂ ਘੁੰਮੇ ਸੀ ਸਾਊਥ ਗੋਆ, ਅੱਜ ਚੱਲੇ ਆ ਨਾਰਥ ਗੋਆ ਤੇ ਤੁਹਾਨੂੰ ਦੱਸਾਂਗੇ ਉੱਥੇ ਕਿਹੜੇ ਬੀਚ ਤੇ ਘੁੰਮਦੇ ਆਪਾਂ। ਤੇ ਹੁਣ ਆਪਾਂ ਇਹ ਰੂਮ ਛੱਡ ਦੇਣਾ ਤੇ ਉੱਥੇ ਜਾ ਕੇ ਨੇੜੇ ਜਾ ਕੇ ਰੂਮ ਲਵਾਂਗੇ ਆਪਾਂ। ਤੇ ਰੂਮ ਛੱਡਤਾ, ਸਮਾਨ ਚੱਕ ਲਏ ਆ। ਤੇ ਹੁਣ ਦੇਖੋ ਮਾਰਕੀਟ ਜਮਾਂ ਸੁੰਨ ਸੁਨਾ ਹੋ ਜਾਂਦੀ ਆ ਤੇ ਰਾਤ ਨੂੰ ਇੱਥੇ ਪੂਰਾ ਭੀੜ ਭੜੱਕਾ ਹੁੰਦਾ। ਤੇ ਬੈਗ ਬੂਗ ਚੱਕ ਲਿਆ ਆਪਾਂ ਤੇ ਹੁਣ ਚੱਲਦੇ ਆਪਾਂ ਰੂਮ ਵੱਲ ਚੱਲਦੇ ਆ, ਉੱਥੇ ਜਾ ਕੇ ਨਵਾਂ ਹੋਰ ਰੂਮ ਲੈਂਦੇ ਆ। ਇੱਥੋਂ ਜਾਂ ਆਪਾਂ ਆਟੋ ਲੈਂਦੇ ਆ ਜਾਂ ਮਤਲਬ ਕੈਬ ਵਗੈਰਾ ਬੁੱਕ ਕਰਦੇ ਆ ਜਾ ਕੇ। ਬੱਸ ਲੈ ਲਈ ਆ ਮਾਪਸਾ ਦੇ ਲਈ, ਉੱਥੋਂ ਜਾ ਕੇ ਫਿਰ ਆਪਾਂ ਬਈ ਨਾਰਥ ਗੋਆ ਲਈ ਬੱਸ ਪਤਾ ਕਰਦੇ ਆ। ਉੱਧਰੋਂ ਆਪਾਂ ਬੱਸ ਉੱਤਰ ਗਏ ਸੀ, ਇੱਧਰਲੀ ਆ ਬੱਸ ਫੜ ਲਈ ਆਪਾਂ, ਆਵਨਪੁਰ ਬੀਚ ਚੱਲੇ ਆ ਹੁਣ ਤੇ ਉਹ ਦਿਖਾਉਣੇ ਆ ਤੁਹਾਨੂੰ। ਬੱਸ 'ਚ ਚੜ੍ਹ ਗਿਆ ਤੇ 5 ਮਿੰਟਾਂ ਬਾਅਦ ਬੱਸ ਤੁਰੂਗੀ ਹੈ। ਮਤਲਬ ਸਾਰੇ ਫੋਰਨਰ ਵੀ ਬੱਸ 'ਚ ਟਰੈਵਲ ਕਰਦੇ ਆ ਇੱਧਰ ਨੂੰ ਜਦੋਂ ਜਾਂਦੇ ਆ। ਤੇ ਜਿਹੜੀ ਇਹ ਤੋਂ ਬਾਅਦ ਬੱਸ ਆਊਗੀ ਉਹ 12 ਵਜੇ ਆਊਗੀ, ਤਾਂ ਹੀ ਇਹ ਬੱਸ 'ਚ ਭੀੜ ਆ। ਬੱਸ 'ਚ ਚੜ੍ਹ ਗਏ ਆ ਬਾਬੇ, ਬੱਸ 'ਚ ਪੂਰੀ ਫੁੱਲ ਭੀੜ ਆ। ਇਹ ਮਾਪਸਾ ਦਾ ਵੱਡਾ ਬੱਸ ਸਟੈਂਡ ਆ ਤੇ ਮਤਲਬ ਛੋਟਾ ਬੱਸ ਸਟੈਂਡ ਜਿਵੇਂ ਪਿੰਡਾਂ ਵਾਲਾ ਹੁੰਦਾ ਆਪਣੇ। ਤੇ ਆ ਗੋਆ ਦੀ ਪੁਲਿਸ ਖੜੀ ਆ। ਸਵਾਦ ਆ ਜ਼ਿੰਦਗੀ ਦਾ ਪੂਰੇ। ਮਤਲਬ ਆਹ ਦੇਖੋ ਅੰਗਰੇਜ਼, ਮਤਲਬ ਜਮਾ ਇਕੱਲੇ ਸੋਲੋ travelling ਕਰਦੇ ਵੱਧ ਇਹ। ਬੈਗ ਚੱਕ ਕੇ ਮੋਢੇ ਤੇ ਦੇਖੋ, ਨਾਲੇ ਮੈਟ ਜਿਹਾ ਰੱਖ ਲੈਂਦੇ ਆ ਇਹ। ਤੇ ਸਾਰਿਆਂ ਨਾਲੋਂ ਵੱਧ ਇਹ ਸੋਲੋ travelling ਕਰਦੇ ਆ, ਕਿਸੇ ਨੂੰ ਬੁਲਾਉਣਾ ਬੁਲਾਉਣਾ ਘੱਟ ਹੀ ਪਸੰਦ ਕਰਦੇ ਆ। ਨਾਰਥ ਗੋਆ ਦੀ ਬਾਹਰ ਹੀ ਮਾਰਕੀਟ ਆ ਬਾਈ ਦੇਖੋ। ਸਾਊਥ ਗੋਆ ਚ ਆਏ ਸੀ ਬਾਈ, ਆਮਦਪੁਰ ਬੀਚ ਆ ਜਿਹੜਾ, ਉੱਥੇ ਆਪਾਂ ਨੂੰ ਆਹ ਰੂਮ ਮਿਲਿਆ, ਰੂਮ ਘੈਂਟ ਆ, ਇਹਦਾ ਰੈਂਟ 1500 ਹੀ ਆ। ਤੇ ਦੇਖੋ ਤੁਸੀਂ, ਤੇ ਜੇ ਵੀ ਮਤਲਬ ਇਕੱਲਾ ਵੀ ਘੁੰਮਣਾ ਤਾਂ ਇਦਾਂ ਦੇ ਨਾ ਹੋਸਟਲ ਮਿਲ ਜਾਂਦੇ ਹੁੰਦੇ ਆ, ਪਰ ਬੈੱਡ ਲੱਗਿਆ ਹੋਇਆ, ਪਰ ਬੈੱਡ 700 ਆ ਦੇਖੋ। ਤੇ ਇਹ ਬੀਚ ਆ ਸਪੈਸ਼ਲ ਨਾ, ਮਤਲਬ ਗੋਰਿਆਂ ਲਈ ਬੀਚ ਆ ਇਹ, ਗੋਰਿਆਂ ਦਾ ਬੀਚ ਆ। ਤੇ ਕੁਛ ਕੁ ਚੀਜ਼ਾਂ ਹੀ ਨਹੀਂ ਦਿਖਾ ਸਕਦੇ, ਕੁਛ ਕੁ ਦਿਖਾਵਾਂਗੇ ਬਾਈ।
ਮਤਲਬ ਬਾਗਾ ਬੀਚ ਤੇ ਜ਼ਿਆਦਾ ਕਰਾਊਡ ਹੁੰਦਾ, ਇੱਥੇ ਕਰਾਊਡ ਘੱਟ ਹੀ ਆ। ਮਤਲਬ ਇੱਥੇ ਵਧੀਆ ਵਧੀਆ ਲੋਕ ਹੀ ਆਉਂਦੇ ਆ ਇੱਥੇ। ਮਤਲਬ ਇੱਧਰ ਆਏ ਆ, ਮਤਲਬ ਸਮੁੰਦਰ ਦੇ ਵਿੱਚ ਪਹਾੜ ਜਿਹਾ ਪੈਂਦਾ, ਇੱਧਰੋਂ ਸਾਰਾ ਬੀਚ ਐ ਦਿਖਦਾ ਟੋਟਲੀ। ਉਹ ਬੀਚ ਆ ਉਹ ਤੋਂ ਉਹ ਤੱਕ। ਉਹ ਇੱਧਰ ਵਧੀਆ ਯਾਰ, ਨਾਰਥ ਗੋਆ ਵਿਜ਼ਿਟ ਕਰਿਓ ਜਿਹਨੂੰ ਵੀ ਆਊਗਾ। ਸਾਊਥ ਗੋਆ 'ਚ ਮਤਲਬ ਇੱਕ ਅੱਧਾ ਬੀਚ ਹੀ ਉੱਥੇ, ਇੰਨਾ ਵਧੀਆ ਨਹੀਂ ਜਿੰਨਾ ਇੱਧਰ ਆ। ਇਹ ਵੀ ਸਾਰੀ ਮਾਰਕੀਟ ਆ ਬਾਈ, ਮਤਲਬ ਸਮੁੰਦਰ ਦੇ ਜਮਾਂ ਕਿਨਾਰੇ ਆ ਇਹ ਮਾਰਕੀਟ। ਮਤਲਬ ਇਦਾਂ ਦਾ ਸਮਾਨ ਹੀ ਮਿਲਦਾ, ਦੇਖ ਸਕਦੇ ਹੋ ਤੁਸੀਂ। ਮਤਲਬ ਇਹ ਬੀਚ ਅਲੱਗ ਜਿਹਾ, ਛੋਟਾ ਛੋਟਾ ਜਿਹਾ ਬੀਚ ਆ ਇਹ। ਮਤਲਬ ਜੇ ਆਪਾਂ ਪੈਰਾਗਲਾਈਡਿੰਗ ਕਰਨੀ ਆ ਜਿੱਦਾਂ ਉਹ, ਤਾਂ ਉਹਦਾ ਇਹ 3000 ਕਹਿ ਰਹੇ ਨੇ ਪਰ ਵਿਦ ਮਤਲਬ GoPro। ਸ਼ਾਮ ਹੋ ਗਈ ਆ ਬਾਈ। ਆ ਵੀ ਇੱਕ ਗੈਸਟ ਹਾਊਸ ਆ, ਮੈਂ ਕਿਹਾ ਲੋਕਾਂ ਦੇ ਘਰਾਂ 'ਚ ਗੈਸਟ ਹਾਊਸ ਬਣ ਜਾਂਦੇ ਆ। ਤੇ ਵੱਧ ਮਤਲਬ ਇੱਧਰ ਅੰਗਰੇਜ਼ ਅੰਗਰੂਜ਼ ਹੀ ਆਉਂਦੇ ਨੇ। ਤੇ ਆਪਾਂ ਆ ਇੱਥੇ ਬਹਿ ਗਏ ਰੈਸਟੋਰੈਂਟ ਤੇ, ਤੇ ਸੈਂਡਵਿਚ ਆਰਡਰ ਦੇ ਦੇ ਖਾਣ ਲਈ। ਸਵੇਰ ਦਾ ਆਪਾਂ ਕੁਛ ਖਾਧਾ ਨਹੀਂ ਸੀ, ਤੇ ਖਾ ਕੇ ਫਿਰ ਜਾਂਦੇ ਆ ਬੀਚ ਤੇ। ਇੱਧਰ ਆਪਣੇ ਸੈਂਡਵਿਚ ਆ ਗਏ ਆ ਤੇ ਚਾਹ ਆਉਂਦੀ ਆ। ਤੇ ਸ਼ਾਮ ਹੋ ਗਈ ਪੂਰਾ ਵੀ, ਮਤਲਬ ਹਨੇਰਾ ਹੋ ਗਿਆ। ਤੇ ਮਤਲਬ ਬੀਚ ਤੇ ਲੱਗਿਆ ਹੋਣਗੀਆਂ ਰੌਣਕਾਂ, ਤੁਹਾਨੂੰ ਦਿਖਾਉਣੇ ਆ, ਦੇਖੋ ਤੁਸੀਂ। ਇਹ ਸਾਇਲੈਂਟ ਬੀਚ ਹੀ ਨੇ ਇੱਥੇ। ਉਹ ਕਹਿੰਦੀ ਪੱਬ 'ਚ ਪਾਰਟੀ ਆ ਵੀ ਆਇਓ ਤੁਸੀਂ। ਹੁਣ ਅਸੀਂ ਉੱਥੇ ਜਾ ਕੇ ਪਤਾ ਕਰਕੇ ਆਉਣੇ ਆ ਵੀ ਕੀ ਹਿਸਾਬ ਕਿਤਾਬ ਆ। ਤੇ ਸਵੇਰ ਹੋ ਗਈ ਆ ਤੇ ਆਪਾਂ ਟਾਈਮ ਨਾਲ ਉੱਠ ਖੜੇ ਸੀ। ਤੇ ਹੁਣ ਆਹ ਬੀਚ ਤੇ ਕਰਾਊਡ ਘੱਟ ਜਾਂਦਾ। ਮਾਰਨਿੰਗ ਵੇਲੇ ਤਾਂ ਜਮਾਂ ਸ਼ਾਂਤ ਹੋ ਜਾਂਦਾ। ਦੇਖੋ, ਅਜੇ ਦੁਕਾਨਾਂ ਖੁੱਲੀਆਂ ਵੀ ਨਹੀਂ ਤੇ ਇੰਨਾ ਕਰਾਊਡ ਵੀ ਹੈ ਨਹੀਂ ਸਵੇਰੇ ਸਵੇਰੇ। ਹੁਣ ਤਾਂ ਜਮਾਂ ਸ਼ਾਂਤ ਏਰੀਆ ਪਿਆ, ਕੋਈ ਕੋਈ ਦੁਕਾਨ ਖੁੱਲੀ ਆ ਹਜੇ। ਤੇ ਰੂਮ ਆਪਾਂ ਵੀ ਛੱਡਤਾ। ਪਹਿਲਾਂ ਸਕੂਟਰੀਆਂ ਤੇ ਘੁੰਮਣ ਦਾ ਇਰਾਦਾ ਸੀ ਤੇ ਇੱਥੋਂ ਪੈਂਦਾ ਉਹ 50 ਕਿਲੋਮੀਟਰ ਓਲਡ ਗੋਆ। ਓਲਡ ਗੋਆ ਚੱਲੇ ਹੁਣ ਆਪਾਂ, ਤੇ ਫਿਰ ਉੱਥੋਂ ਏਅਰਪੋਰਟ ਵੀ ਨੇੜੇ ਪੈਂਦਾ। ਹੁਣ ਆਪਾਂ ਓਲਡ ਗੋਆ ਜਾ ਕੇ ਰੂਮ ਲੈਂਦੇ ਆ ਤੇ ਉੱਥੇ ਹੀ ਘੁੰਮਦੇ ਫਿਰਦੇ ਆ। ਬੱਸ ਸਟੈਂਡ ਖੜੇ ਆ ਬਾਈ, ਬੱਸ ਸਟੈਂਡ ਆ ਕੇ ਖੜ ਗਏ ਤੇ ਆਪਾਂ ਆਪਦੀ ਬੱਸ ਦਾ ਵੇਟ ਕਰਦੇ ਪਏ ਆ। ਬੱਸ ਆਉਣ ਵਾਲੀ ਆ। ਆਪਾਂ ਚੱਲੇ ਆ ਮਾਪਸਾ, ਉੱਥੋਂ ਫਿਰ ਓਲਡ ਗੋਆ ਦੀ ਬੱਸ ਫੜਾਂਗੇ। ਐਦਾਂ ਦੀਆਂ ਬੱਸਾਂ ਨੇ ਇੱਧਰ ਚੱਲਦੀਆਂ ਗੋਆ 'ਚ। ਤੇ ਬੱਸ ਮਿਲ ਗਈ ਮਾਪਸਾ ਲਈ, ਉੱਥੋਂ ਓਲਡ ਗੋਆ ਦੀ ਬੱਸ ਫੜਦੇ ਆ ਆਪਾਂ। ਦੇਖੋ ਉਹਦਾ ਮਾਹੌਲ ਬੱਸ ਦਾ, ਪੂਰੀ ਗੱਲਬਾਤ ਆ। ਮੂਹਰੇ ਬੈਠੇ ਹੋਏ ਆਪਾਂ ਬੱਸ ਦੇ ਹੁਣ। ਮਤਲਬ ਗੋਰੇ ਗੋਰੇ ਵੀ ਬੱਸਾਂ 'ਚ ਹੀ ਚੜ੍ਹਦੇ ਨੇ ਸਾਰੇ ਯਾਰ, ਬੱਸਾਂ ਦੇ ਹੀ ਨਜ਼ਾਰੇ ਲੈਂਦੇ ਨੇ ਪੂਰੇ ਫੁੱਲ। ਇਹ ਚੜ੍ਹ ਗਏ ਬੱਸਾਂ 'ਚ, ਆਪਾਂ ਵੀ ਬੱਸ 'ਚ ਹੀ ਬੈਠੇ ਆ। ਬਹੁਤ ਇੰਜੋਏ ਕਰਦੇ ਗੋਰੇ ਇੱਧਰ ਆ ਕੇ ਯਾਰ।
ਬੱਸ ਸਟੈਂਡ ਉਤਰ ਗਏ ਆ ਤੇ ਇੱਥੋਂ ਆਪਾਂ ਹੁਣ ਲੈਣੇ ਆ ਓਲਡ ਗੋਆ ਦੀ ਬੱਸ। ਓਲਡ ਗੋਆ ਦੀ ਸਿੱਧੀ ਬੱਸ ਨਹੀਂ ਜਾਂਦੀ, ਆਪਾਂ ਨੂੰ ਪਣਜੀ ਜਾਣਾ ਪੈਣਾ, ਫਿਰ ਉੱਥੋਂ ਮਿਲੂਗੀ। ਹੁਣ ਆਪਾਂ ਪਣਜੀ ਚੱਲਦੇ ਆ, ਬਹਿੰਦੇ ਆ ਬੱਸ 'ਚ ਜਾ ਕੇ। ਬੱਸ ਮਿਲ ਗਈ ਤੇ ਉੱਥੋਂ ਫਿਰ ਓਲਡ ਗੋਆ ਦੀ ਬੱਸ ਜਾ ਕੇ ਫੜਦੇ ਆ। ਬਹਿ ਕੇ ਬੱਸ ਦੀ ਸੀਟ ਮਿਲ ਗਈ ਆ। ਓਲਡ ਗੋਆ ਵਾਲੀ ਬੱਸ ਮਿਲ ਗਈ, ਆਪਾਂ ਚੜ੍ਹ ਗਏ ਆ ਬੱਸ 'ਚ। ਸੀਟ ਫੁੱਲ ਹੀ ਆ, ਸੀਟ ਫੁੱਲ ਹੀ ਆ ਬੱਸ 'ਚ। ਆ ਓਲਡ ਗੋਆ ਦਾ ਪੁਲਿਸ ਸਟੇਸ਼ਨ ਆ, ਇਦਾਂ ਦਾ ਹੁੰਦਾ ਇੱਥੇ। ਤੇ ਇੱਥੇ ਲੱਭਦੇ ਆਪਾਂ ਰੂਮ, ਗੈਸਟ ਹਾਊਸ, ਦੇਖਦੇ ਆ ਜਾ ਕੇ। ਆਹ ਓਲਡ ਗੋਆ ਦੀ ਮਾਰਕੀਟ ਹੈ, ਸਾਰਾ ਸਮਾਨ ਮਿਲਦਾ ਇੱਥੋਂ। ਦੇਖੋ, ਮੋਬਾਈਲਾਂ ਦੇ ਕਵਰ ਕੁਵਰ ਸਾਰਾ ਕੁਝ ਮਿਲਦਾ। ਉਹ ਓਲਡ ਗੋਆ ਦੀ ਮਾਰਕੀਟ ਹੈ। ਓਲਡ ਗੋਆ 'ਚ ਇੰਨਾ ਖਾਸ ਲੱਗਿਆ ਨਹੀਂ ਤੇ ਪੰਜਵਾਂ ਆਪਾਂ ਦੁਬਾਰਾ ਆ ਗਏ ਆ ਤੇ ਇੱਥੇ ਦੇਖਦੇ ਆ ਕੀ ਮਾਹੌਲ ਆ। ਬੱਸ ਮਿਲ ਗਈ, ਆਪਾਂ ਏਅਰਪੋਰਟ ਚੱਲੇ ਆ ਮਾਪਾ ਤੇ ਬਹਿੰਦੇ ਆ ਸੀਟ ਤੇ। ਤੇ ਤੁਰ ਪਈ ਬੱਸ ਆਪਣੀ ਏਅਰਪੋਰਟ ਨੂੰ। ਤੇ ਏਅਰਪੋਰਟ ਤੇ ਉਤਰ ਗਏ ਆ ਤੇ ਪਤਾ ਕਰਦੇ ਆ ਆਪਣਾ ਕਦੋਂ ਆ, ਮਤਲਬ ਟਿਕਟ ਟੁਕਟ ਪਤਾ ਕਰਦੇ ਆ ਇੱਥੇ। ਤੇ ਟਿਕਟਾਂ ਆਪਣੀਆਂ ਹੋ ਗਈਆਂ ਬਈ, 9:30 ਵਜੇ ਦਾ ਪਲੇਨ ਆ ਦਿੱਲੀ ਦਾ। ਤੇ ਆਪਣਾ ਯਾਰ ਮਿੱਤਰ ਆ ਸੈਫੀ, ਉਹਨੇ ਕਨਫਰਮ ਕਰਾ ਕੇ ਦਿੱਤੀਆਂ। ਤੇ ਐਂਟਰੀ ਹੋ ਗਈ ਅੰਦਰ ਆਪਣੀ। ਏਅਰਪੋਰਟ ਆ ਤੇ ਆਪਣੀ ਹੈਗੀ ਆ ਸੈਕੰਡ ਫਲੋਰ ਤੋਂ ਡੀ ਗੇਟ ਥਾਈਂ ਐਂਟਰੀ, ਤੇ ਉੱਥੇ ਚੱਲਦੇ ਆ ਆਪਾਂ। ਤੇ ਇੱਧਰ ਪਹਿਲੀ ਵਾਰ ਪਲੇਨ 'ਚ ਬੈਠ ਰਹੇ ਆ ਬਾਈ, ਦੱਸਾਂ ਤੁਹਾਨੂੰ ਐਕਸਪੀਰੀਅੰਸ ਕਿੱਦਾਂ ਰਿਹਾ। ਤੇ ਇੱਥੇ ਜਾ ਕੇ ਵੇਟ ਕਰਦੇ ਆ ਆਪਾਂ। ਤੂੰ ਬਾੜਾ ਏਅਰ ਇੰਡੀਆ ਦੀ ਫਲਾਈਟ ਆ ਬਈ ਆਪਣੀ। ਗੇਟ ਨੰਬਰ 1 ਹੈ ਆਪਣਾ ਤੇ ਚੱਲੇ ਆ। ਤੇ ਗੇਟ ਨੰਬਰ 1 ਤੋਂ ਆਪਾਂ ਐਂਟਰ ਹੋ ਗਏ ਤੇ ਇੱਥੇ ਖੜ੍ਹ ਕੇ ਵੇਟ ਕਰਦੇ ਆ ਤੇ ਚੱਲਦੇ ਆ ਅੰਦਰ ਨੂੰ। ਤੇ ਆਪਾਂ ਨੂੰ ਪਹਿਲਾਂ ਉੱਥੇ ਵੇਟ ਕਰਾਇਆ ਸੀ, ਉਦੋਂ ਬਾਅਦ ਕਹਿੰਦੇ ਸੀ ਲੰਘ ਜਾ। ਆ ਗਏ ਆਪਾਂ ਪਲੇਨ 'ਚ ਤੇ ਦੇਖਦੇ ਆ ਆਪਣੀ ਸੀਟ ਕਿੱਥੇ ਆ। ਤੇ ਆਇਆ ਵੀ ਆਪਾਂ ਸੀਟ ਦੇਖਦੇ ਆ ਆਪਾਂ ਕਿੱਥੇ ਆਪਣੀ। ਆਏ ਆਪਾਂ ਬਈ ਹੁਣ ਸੀਟ ਤੇ ਆਪਦੀ ਤੇ। ਬਸ 5-10 ਮਿੰਟਾਂ ਨੂੰ ਇਹਨੇ ਉੱਠ ਪੈਣਾ। ਫੂਡ ਆ ਗਿਆ ਆਪਣਾ ਐਰੋਪਲੇਨ 'ਚ, ਖਾਂਦੇ ਆ। ਤੇ ਫਾਈਨਲੀ ਆਪਾਂ ਬਈ ਉਤਰ ਗਏ ਆ ਜਹਾਜ਼ ਤੋਂ ਦਿੱਲੀ ਏਅਰਪੋਰਟ ਤੇ। ਆ ਆਪਣਾ ਜਹਾਜ਼ ਸੀਗਾ ਤੇ ਹੁਣ ਬੱਸ 'ਤੇ ਚੱਲਦੇ ਆ। ਆ ਬੱਸ ਖੜੀ ਆ ਤੇ ਬੱਸ ਆਪਾਂ ਨੂੰ ਏਅਰਪੋਰਟ ਤੇ ਉਤਾਰ ਦੂਗੀ ਤੇ ਬਸ ਚੱਲਦੇ ਆ। ਦੇਖੋ, ਆਪਾਂ ਬਈ ਉਤਰ ਗਏ ਆ ਤੇ ਠੰਡ ਹੋ ਗਈ ਸ਼ੁਰੇ, ਤੇ ਕੱਪੜੇ ਆਪਾਂ ਗਰਮ ਪਾ ਲਏ ਆ। ਤੇ ਇੱਥੋਂ ਟੈਕਸੀ ਕਰਾ ਕੇ ਆਪਾਂ ਚੱਲਦੇ ਆ ਰੇਲਵੇ ਸਟੇਸ਼ਨ ਤੇ ਇਹ ਸਫ਼ਰ ਆਪਾਂ ਇੱਥੇ ਹੀ ਖਤਮ ਕਰਦੇ ਆ ਤੇ ਤੁਹਾਨੂੰ ਮਿਲਦੇ ਆ ਬਈ ਨੈਕਸਟ ਸਫ਼ਰਾਂ ਤੇ। ਬਣੇ ਰਹੋ ਤੁਸੀਂ Sukh Gill vlog।